ਲਓ ਜੀ, Sandhu Electrical channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਸਾਡੇ ਕੋਲ ਇੱਕ ਪ੍ਰੈਸ ਠੀਕ ਕਰਨੀ ਆਈ ਆ ਜੀ। ਇਹ ਤੁਹਾਨੂੰ ਚੈੱਕ ਕਰਦੇ ਆ ਇਹਦੇ ਵਿੱਚ ਕੀ ਪ੍ਰੋਬਲਮ ਆ, ਚੈੱਕ ਕਰਕੇ ਤੁਹਾਨੂੰ ਦੱਸਦੇ ਆ ਜੀ। ਆ ਦੇਖੋ ਜੀ, ਤੁਹਾਨੂੰ ਚਲਾ ਕੇ ਵੀ ਦਿਖਾ ਦਿੰਦੇ ਆ। ਇਹ ਬਿਲਕੁਲ ਇਹਦਾ ਇੰਡੀਕੇਟਰ ਗਲੋ ਨਹੀਂ ਕਰ ਰਿਹਾ, ਨਹੀਂ ਚੱਲ ਰਹੀ ਜੀ। ਆਹ ਦੇਖ ਲਓ, ਬਿਲਕੁਲ ਨਹੀਂ ਚੱਲ ਰਹੀ। ਇਹਦਾ ਇੰਡੀਕੇਟਰ ਜਦੋਂ ਚੱਲਣਾ, ਇਹਦਾ ਇੰਡੀਕੇਟਰ ਗਲੋ ਕਰੂਗਾ। ਇਹ ਬਿਲਕੁਲ ਨਹੀਂ ਚੱਲ ਰਹੀ। ਹੁਣ ਇਹਨੂੰ ਖੋਲ੍ਹ ਕੇ ਚੈੱਕ ਕਰਦੇ ਆ ਕੀ ਪ੍ਰੋਬਲਮ ਹੈ ਜੀ। ਲਓ ਜੀ, ਪ੍ਰੈਸ ਆਪਾਂ ਓਪਨ ਕਰ ਲਈ ਆ। ਹੁਣ ਇਹਨੂੰ ਚੈੱਕ ਕਰਦੇ ਆ ਇਹ 'ਚ ਕੀ ਪ੍ਰੋਬਲਮ ਆ। ਸਭ ਤੋਂ ਪਹਿਲਾਂ ਇਹਦੀ ਲੀਡ ਚੈੱਕ ਕਰਦੇ ਆ, ਲੀਡ 'ਚ ਪ੍ਰੋਬਲਮ ਆ ਜਾਂ ਇਹਦੇ ਵਿੱਚ ਪ੍ਰੋਬਲਮ ਹੈ। ਆਹ ਦੇਖੋ, ਆਹ ਦੇਖੋ, ਬਲਬ ਗਲੋ ਕਰਦਾ ਇਸ ਲਾਲ ਤਾਰ ਤੇ, ਆਹ ਕਾਲੀ ਤਾਰ ਤੇ ਬਲਬ ਗਲੋ ਕਰਦਾ। ਇਹਦਾ ਮਤਲਬ ਹੈ ਇਹਦੀ ਲੀਡ ਬਿਲਕੁਲ ਸਹੀ ਆ। ਹੁਣ ਇਹਨੂੰ ਚੈੱਕ ਕਰਦੇ ਆ ਜੀ। ਇਹਦੀ ਥਰਮੋਸਟੇਟ ਵਿੱਚ ਪ੍ਰੋਬਲਮ ਆ ਜੀ। ਹੁਣ ਇਹਦੀ ਥਰਮੋਸਟੇਟ ਖੋਲ੍ਹ ਕੇ ਇਹਨੂੰ ਸਾਫ਼ ਕਰਕੇ ਫਿਰ ਤੁਹਾਨੂੰ ਦੱਸਦੇ ਆ ਜੀ ਕੀ ਪ੍ਰੋਬਲਮ ਨਿਕਲੀ ਇਹਦੇ ਵਿੱਚ। ਚੈੱਕ ਕਰਦੇ ਆ ਫਿਰ ਬਾਅਦ ਵਿੱਚ। ਇਹ ਚੈੱਕ ਕਰਨ ਤੋਂ ਬਾਅਦ ਪਤਾ ਲੱਗਾ ਜੀ, ਜਿਹੜਾ ਇਹਦਾ ਥਰਮੋਸਟੇਟ ਦੇ ਦੋ ਪੁਆਇੰਟ ਆ ਜਿਹੜੇ ਆਪਸ ਵਿੱਚ ਹੀ ਜੁੜਦੇ ਆ, ਉਹਦੇ ਉੱਤੇ ਕਾਰਬਨ ਜੰਮੀ ਹੋਈ ਸੀਗੀ। ਉਹ ਹੁਣ ਆਪਾਂ ਕਾਰਬਨ ਇਹਦੇ ਉੱਤੋਂ ਸਾਫ਼ ਕਰਦੇ ਆ। ਲਓ ਜੀ, ਕਾਰਬਨ ਇਹਦੀ ਸਾਫ਼ ਹੋ ਚੁੱਕੀ ਆ। ਹੁਣ ਆਪਾਂ ਚੈੱਕ ਕਰਕੇ ਦੇਖਦੇ ਆ ਇਹਦਾ ਪੁਆਇੰਟ ਨਾਲ ਜੁੜ ਰਿਹਾ ਜਾਂ ਨਹੀਂ ਜੁੜ ਰਿਹਾ।
ਆਹ ਦੇਖੋ ਜੀ, ਪੁਆਇੰਟ ਜੁੜ ਰਿਹਾ, ਪ੍ਰੈਸ ਬਿਲਕੁਲ ਸਹੀ ਹੋ ਗਈ ਆ, ਕੰਮ ਕਰਨ ਲੱਗ ਪਈ ਆ। ਹੁਣ ਤੁਹਾਨੂੰ ਇਹਦੀ ਫਿਟਿੰਗ ਕਰਕੇ ਬਾਅਦ ਦੇ ਵਿੱਚ ਚੈੱਕ ਕਰਾਉਂਦੇ ਆ, ਫਿੱਟ ਕਰਕੇ ਤੁਹਾਨੂੰ ਦਿਖਾਲਦੇ ਆ ਜੀ। ਪ੍ਰੈਸ ਤਿਆਰ ਹੋ ਚੁੱਕੀ ਆ, ਉਹਦਾ ਸਾਰਾ ਵਿੱਚੋਂ ਰੇਗਮਾਲ ਲਾ ਕੇ ਪੁਆਇੰਟ ਸਾਫ਼ ਕਰ ਦਿੱਤਾ। ਹੁਣ ਤੁਹਾਨੂੰ ਚਲਾ ਕੇ ਦਿਖਾਲਦੇ ਆ ਜੀ। ਆਹ ਦੇਖੋ, ਪ੍ਰੈਸ ਬਿਲਕੁਲ ਗਲੋ ਕਰ ਚੁੱਕੀ ਆ। ਆਹ ਦੇਖੋ, ਬਿਲਕੁਲ ਰੈਡੀ ਹੈ ਜੀ ਪ੍ਰੈਸ। ਇਸ ਦੇ ਨਾਲ ਹੀ ਸਾਡਾ ਅੱਜ ਦਾ ਬਲੌਗ ਖਤਮ ਹੁੰਦਾ ਆ। ਅਗਲੇ ਬਲੌਗ ਨਾਲ ਜਲਦੀ ਹੀ ਤੁਹਾਨੂੰ ਮਿਲਾਂਗੇ। ਧੰਨਵਾਦ ਜੀ। ਮੇਰਾ ਚੈਨਲ Sandhu Electrical ਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਤੇ ਲਾਈਕ ਕਰੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਅਗਲੇ ਬਲੌਗ ਵਿੱਚ ਜਲਦੀ ਤੁਹਾਨੂੰ ਮਿਲਾਂਗੇ। ਧੰਨਵਾਦ ਜੀ।